ਪੋਤੇ ਨੇ ਵੀ ਨਵਾਂ ਕਾਰੋਬਾਰ ਸਿੱਖਣ ਲੱਗਿਆ ਬਾਬੇ ਦੀ ਰੀਸ 'ਚ, ਵੀ ਸਾਡਾ ਪੁਰਾਣਾ ਵਿਰਸਾ ਅਸੀਂ ਵੀ ਕਿਉਂ ਛੱਡੀਏ। ਤੇ ਵੀ ਹੋਰ ਕੰਮਾਂ 'ਚ ਕੋਈ ਤੰਤ ਨਹੀਂ ਰਿਹਾ, ਗਰੀਬ ਦੀ ਰੋਟੀ ਹੈ, ਗਰੀਬ ਨੂੰ ਲੈ ਕੇ। ਅੱਧੀ ਨਾਗਰੀ ਬੀਟਲ ਮੇਰਾ ਬਾਈ ਇਹ ਵੀ ਲਈ ਫਿਰਦਾ ਹੈ। ਤੇ ਹੌਲੀ ਹੌਲੀ ਚਲੋ ਕੰਮ ਸਿੱਖ ਜੂਗਾ, ਸ਼ੌਂਕ ਕਿਸੇ ਨੇ ਨਹੀਂ ਤਿਆਗਿਆ, ਸ਼ੌਂਕ ਦਾ ਹੀ ਮੁੱਲ ਹੈ, ਡਿਗੇ ਦਾ ਕੋਈ ਟੁੱਲ ਨਹੀਂ। ਤੇ ਸ਼ੌਂਕ ਕਰੂਗਾ ਤਾਂ ਗਾਹਾਂ ਗਾਹਾਂ ਕੰਮ ਵਧੂਗਾ ਲੋਕਾਂ ਦਾ। ਪੁਰਾਣੀ ਬੀਟਲ ਦੇਸੀ ਅੰਬਰਸਰੀ।
ਗਿਫਟ ਕੀਤਾ ਨੂੰ।
ਹਾਂ, ਤੇ ਅੰਬਰਸਰੀਆਂ ਦੀ ਇਹ ਨਿਸ਼ਾਨੀ ਹੈ, ਨਾ ਜ਼ਿਆਦਾ ਲੰਬੇ ਕੰਨ ਹੁੰਦੇ ਤੇ ਨਾ ਜ਼ਿਆਦਾ ਸਿੰਗ ਹੁੰਦੇ। ਇਹ ਕੁਆਲਿਟੀ ਵਧੀਆ ਹੁੰਦੀ ਹੈ ਦੁੱਧ ਨੂੰ ਸਭ ਨੂੰ ਸਿਰਾ, ਗਿੱਲਾ ਸੁੱਕਾ ਖਾ ਕੇ ਬਾਹਰੇ ਟਾਈਮ ਕੱਟਦੀਆਂ ਨੇ। ਤੇ ਬਾਲੀਆਂ ਅਗਲਾ ਕਹਿੰਦਾ ਕੰਨ ਜੀ, ਕੰਨ ਕਿਹੜਾ ਖਾਣ ਚ ਆਉਂਦੇ ਨੇ?
ਹਾਂਜੀ।
ਕੰਨ ਨਾ ਕੋਈ ਦੁੱਧ ਵੀ ਆਪਾਂ ਨੇ ਕੋਈ ਦੁੱਧ ਦੇਣਗੇ ਕੰਨ, ਬੱਤ ਦੇ ਕੰਨ ਠੀਕ ਹੁੰਦੇ ਨੇ। ਇੱਕ ਲੋਕਾਂ ਨੂੰ ਹੁਣ ਅੱਡੋ ਅੱਡੀ ਸ਼ੌਂਕ ਨੇ ਵੀਰੇ, ਉਹ ਸ਼ੌਂਕ ਪੂਰੇ ਕਰਨੇ ਪੈਂਦੇ ਨੇ ਲੋਕਾਂ ਦੇ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਹ ਬਾਈ ਹੈ ਜਿਹੜਾ ਤੇ ਨਵਾਂ ਆਜੜੀ ਹੈ ਇਹ, ਪਿਛਲੇ ਮੇਲੇ ਦੋ ਚਾਰ ਬੱਕਰੀਆਂ ਲੈ ਕੇ ਆਇਆ ਮੁੱਲਾਪੁਰ ਤੋਂ, ਖਾਲਸਪੁਰ ਮੇਲੇ ਤੇ ਇਹ ਵੀ ਪਹੁੰਚ ਗਿਆ।
ਹਾਂ ਜੀ।
ਤੇ ਜਿਹੜੇ ਬਾਈਆਂ ਦੀ ਅਸੀਂ ਵੀਡੀਓ ਬਣਾਈ ਆ ਉਹਨਾਂ ਦੇ ਲਾਣੇ ਪਰਿਵਾਰ ਚੋਂ ਹੈ। ਧੰਨਵਾਦ ਕਰਦੇ ਆ ਇਹਦਾ ਵੀ, ਵੀ ਬਾਈ ਰਾਜੂ ਮੈਨੂੰ ਕਿਉਂ ਨਿਰਾਸ਼ਾ ਛੱਡਦਾ ਸੀ, ਇਹਦੀ ਵੀ ਵੀਡੀਓ ਦੋ ਚਾਰ ਗੱਲਾਂ ਦੀ ਬਣਾ ਕੇ ਜਾਂਦੇ ਆ। ਤੇ ਆਹ ਬਾਬਾ ਜੀ ਦਾ ਮੁੰਡਾ ਇਹ, ਤੇ ਇਹ ਬਾਬਾ ਜੀ ਉਹ ਬੁੜੇ ਦੇ ਪੋਤੇ ਨੇ ਪਾਕਿਸਤਾਨ ਵਾਲੇ ਦੇ, ਤਾਏ ਭਤੀਜੇ,
ਹਾਂ ਜੀ।
ਹਾਂਜੀ।
ਭਤੀਜਾ ਹੈ। ਤੇ ਆਹ ਪੋਤਾ ਚਿੱਟੇ ਕੱਪੜਿਆਂ ਵਾਲਾ। ਤੇ ਹੁਣ ਇਹ ਪੋਤੇ ਨੇ ਵੀ ਨਵਾਂ ਕਾਰੋਬਾਰ ਸਿੱਖਣ ਲੱਗਿਆ ਬਾਬੇ ਦੀ ਰੀਸ 'ਚ, ਵੀ ਸਾਡਾ ਪੁਰਾਣਾ ਵਿਰਸਾ ਅਸੀਂ ਵੀ ਕਿਉਂ ਛੱਡੀਏ।
ਹਾਂ ਜੀ।
ਛੱਡੀਏ।
ਤੇ ਵੀ ਹੋਰ ਕੰਮਾਂ 'ਚ ਕੋਈ ਤੰਤ ਨਹੀਂ ਰਿਹਾ, ਗਰੀਬ ਦੀ ਰੋਟੀ ਹੈ, ਗਰੀਬ ਨੂੰ ਲੈ ਕੇ ਤੁਰੂਗੀ।
ਹਾਂ ਜੀ।
ਤੇ ਇਹ ਬਾਈ ਦੀਆਂ ਬੱਕਰੀਆਂ ਵਿਚਾਰੇ ਦੀਆਂ ਪੰਜ ਸੱਤ ਕੁ ਨੇ, ਤੇ ਦੋ ਤਾਂ ਆ ਨੇ, ਤੇ ਇੱਕ ਪੱਠ ਆ ਖੜੀ ਹੈ, ਬਹੁਤ ਸੋਹਣੀ ਆ, ਭਾਈ ਹੈ ਇਹਦਾ ਕਾਲੇ ਕੱਪੜਿਆਂ ਵਾਲਾ।
ਹਾਂ, ਖੜ ਜਾ ਸਾਲਾ, ਭੱਜਦਾ ਜਾਂਦਾ।
ਆ ਫੜੀ ਭੱਜਣਾ ਵਿੱਚ। ਤੇ ਇੱਕ ਬੱਕਰੀ ਆ ਸ਼ੇਰੀ ਚਿਤਲੀ ਹੈ, ਸ਼ੇਰ ਰੰਗੀ, ਤੇ ਕੁਆਲਿਟੀ ਇਹਨੇ ਵੀ ਹੁਣ ਨਵੀਂ ਹੌਲੀ ਹੌਲੀ ਬਣਾਈ ਹੈ ਵਿਚਾਰੇ ਨੇ ਮੁੱਲ ਲੈ ਲੈ ਕੇ। ਤੇ 20 ਬੱਕਰੀਆਂ ਹੈਗੀਆਂ।
ਹੈਗੀਆਂ 20 ਬੱਕਰੀਆਂ।
ਹੋਰ ਦਿਖਾ ਬਾਈ। ਤੇ ਇੱਕ ਆ ਭੂਰੀ ਮੇਮਣੀ ਸੂਈ ਵੀ ਨਹੀਂ, ਇੱਕ ਵਾਰੀ ਮੇਰਾ ਖਿਆਲ ਆ ਸੂਈ ਹੈ, ਇੱਕ ਵਾਰੀ ਸੂਈ ਹੈ ਜੀ, ਹੁਣ ਗੱਭਣ ਹੈ।
ਸੂਈ ਹੋਈ ਹੈ ਜੀ। ਹਾਂਜੀ। ਹਾਂਜੀ।
ਬਹੁਤ ਵਧੀਆ ਨਵੇਂ ਪਸ਼ੂ ਪਾਏ ਨੇ ਬਾਈ ਨੇ ਸਾਰੇ ਚੱਕਵੇਂ। ਤੇ ਆਹ ਰੋਡੀ ਘੋਨੀ ਆ ਗਈ, ਜਿਹਨੂੰ ਕਿ ਡੱਬੀ ਕਹਿੰਦੇ ਨੇ, ਰੋਡੀ ਘੋਨੀ, ਬਹੁਤ ਸੋਹਣੀ ਬੱਕਰੀ ਹੈ ਤੇ ਸਿਰ ਸੁਰ ਬਹੁਤ ਉੱਚਾ ਮੱਥੇ ਦਾ, ਨਕੌੜਾ ਵੀ ਚੰਗਾ ਹੈ। ਹੋਰ ਲਿਆ ਵੀਰੇ ਇੱਕ ਅੱਧੀ। ਤੇ ਇੱਕ ਅੱਧੀ ਨਾਗਰੀ ਬੀਟਲ ਮੇਰਾ ਬਾਈ ਇਹ ਵੀ ਲਈ ਫਿਰਦਾ ਹੈ। ਤੇ ਹੌਲੀ ਹੌਲੀ ਚਲੋ ਕੰਮ ਸਿੱਖ ਜੂਗਾ, ਸ਼ੌਂਕ ਕਿਸੇ ਨੇ ਨਹੀਂ ਤਿਆਗਿਆ, ਸ਼ੌਂਕ ਦਾ ਹੀ ਮੁੱਲ ਹੈ, ਡਿਗੇ ਦਾ ਕੋਈ ਟੁੱਲ ਨਹੀਂ। ਤੇ ਸ਼ੌਂਕ ਕਰੂਗਾ ਤਾਂ ਗਾਹਾਂ ਗਾਹਾਂ ਕੰਮ ਵਧੂਗਾ ਲੋਕਾਂ ਦਾ। ਤੇ ਧੰਨਵਾਦ ਕਰਦੇ ਆ ਬਾਈ ਦਾ ਬਹੁਤ ਵਿਚਾਰੇ ਦਾ। ਇੱਕ ਮੇਮਣੀ ਇਹਦੇ ਥੱਲੇ ਬਾਈ,
ਛੇਲਾ ਜੀ।
ਨਹੀਂ, ਇਹਦਾ ਨਹੀਂ, ਇਹਦਾ
ਸ਼ੇਲੂ ਹੈ, ਸ਼ੇਲੂ। ਹੋਰ ਲਿਆ ਇੱਕ ਅੱਧੀ ਕੋਈ ਫੜ ਕੇ। ਤੇ ਆ ਲਿਆਂਦੀ ਹੈ ਬਾਈ ਨੇ ਤੁੰਗਲੀ ਤੋਂ ਜੀ, ਇਹ ਮੁੱਲਾਪੁਰ ਤੋਂ ਲਿਆਂਦੀ ਹੈ ਜੀ ਕਾਲੀ ਬੱਕਰੀ, ਤੇ ਬਹੁਤ ਸੋਹਣੀ ਬੱਕਰੀ ਹੈ ਤੇ ਹੁਣ ਬਣ ਗਈ।
ਨਾ ਨਾ।
ਪਹਿਲਾਂ ਬੱਚਾ ਝਾੜ ਗਈ ਸੀ, ਕੋਈ ਗੱਲ ਨਹੀਂ, ਟੋਟੇ ਨਫੇ ਤਾਂ ਹੁੰਦੇ ਹੀ ਰਹਿੰਦੇ ਨੇ, ਮਾਲਕ ਦੀ ਮਿਹਰ ਹੈ ਸੱਚੇ ਪਾਤਸ਼ਾਹ ਦੀ।
ਆ ਬਾਪੂ ਤੋਂ ਲਈ ਆ।
ਹਾਂ, ਆ ਬਾਪੂ ਪਾਕਿਸਤਾਨੇ ਤੋਂ ਲਈ ਹੈ ਵੀ ਬਾਬਾ ਇੱਕ ਬੱਕਰੀ ਮੈਨੂੰ ਤੂੰ ਵੀ ਦੇ ਦੇ ਪੁਰਾਣੀ ਬੀਟਲ ਦੇਸੀ ਅੰਬਰਸਰੀ।
ਗਿਫਟ ਕੀਤਾ ਨੂੰ।
ਹਾਂ, ਤੇ ਅੰਬਰਸਰੀਆਂ ਦੀ ਇਹ ਨਿਸ਼ਾਨੀ ਹੈ, ਨਾ ਜ਼ਿਆਦਾ ਲੰਬੇ ਕੰਨ ਹੁੰਦੇ ਤੇ ਨਾ ਜ਼ਿਆਦਾ ਸਿੰਗ ਹੁੰਦੇ। ਇਹ ਕੁਆਲਿਟੀ ਵਧੀਆ ਹੁੰਦੀ ਆ ਦੁੱਧ ਨੂੰ ਸਭ ਨੂੰ ਸਿਰਾ। ਗਿੱਲਾ ਸੁੱਕਾ ਖਾ ਕੇ ਬਾਹਰੇ ਟਾਈਮ ਕੱਟਦੀਆਂ ਨੇ। ਤੇ ਬਾਲੀਆਂ ਅਗਲਾ ਕਹਿੰਦਾ ਕੰਨ ਜੀ, ਕੰਨ ਕਿਹੜਾ ਖਾਣ ਚ ਆਉਂਦੇ ਨੇ?
ਹਾਂਜੀ।
ਕੰਨ ਨਾ ਕੋਈ ਦੁੱਧ ਵੀ ਆਪਾਂ ਨੇ ਕੋਈ ਦੁੱਧ ਦੇਣਗੇ ਕੰਨ। ਬੱਤ ਦੇ ਕੰਨ ਠੀਕ ਹੁੰਦੇ ਨੇ। ਇੱਕ ਲੋਕਾਂ ਨੂੰ ਹੁਣ ਅੱਡੋ ਅੱਡੀ ਸ਼ੌਂਕ ਨੇ ਵੀਰੇ, ਉਹ ਸ਼ੌਂਕ ਪੂਰੇ ਕਰਨੇ ਪੈਂਦੇ ਨੇ ਲੋਕਾਂ ਦੇ।
ਹੈਲੋ।
ਵੀ ਦੇਖੋ ਜੀ ਕੰਨ ਆ ਫਲਾਣਾ ਜੀ।
ਹੈਲੋ ਜੀ।
ਤੇ ਆ ਕਾਲੀ ਮੇਮਣੀ ਬਹੁਤ ਸਿਰਾ ਬਾਈ ਦੀ, ਹਜੇ ਪਹਿਲੇ ਸੂਏ ਸੂਈ ਹੈ, ਕੁਆਲਿਟੀ ਬੜੀ ਵਧੀਆ ਹੈ। ਤੇ ਜਿੰਨੇ ਵੀ ਪਸ਼ੂ ਨੇ ਮੇਰੇ ਭਰਾ ਦੇ ਸਾਰੇ ਨਵੇਂ ਨੇ, ਬਹੁਤ ਵਧੀਆ ਕੁਆਲਿਟੀਆਂ ਦੇ ਨੇ। ਤੇ ਹੋਰ ਦੇਖ ਭਾਈ, ਇੱਕ ਅੱਧਾ ਕੋਈ ਹੈਗਾ ਤੇਰਾ?
ਆ ਬੱਕਰੇ ਆਪਣੇ ਹੀ ਆ।
ਇਹਦੀ ਹਾਂ ਲਿਆ,
ਦਵਾ।
ਕੋਈ ਨਹੀਂ, ਲੈ ਦੁਬਾਰੇ ਬਣਾ ਕੇ ਉਹਦੀ ਫੋਟੋ ਲਵਾ ਲਾ ਮੂਹਰੇ। ਇੱਕ ਆਹ ਡੱਬੀ ਫੜ ਲੈ ਬਸ, ਆਹ ਡੱਬੀ। ਹਾਂ, ਇੱਥੇ ਖੜਨਾ, ਇੱਧਰਲੇ ਪਾਸੇ ਡੱਬੀ, ਕੰਨ ਛੱਡ ਕੇ, ਕੰਨ ਛੱਡ ਕੇ ਆ। ਕੋਈ ਨਹੀਂ, ਕੋਈ ਨਹੀਂ। ਤੇ ਆਹ ਮੁੰਡੇ ਦਾ ਡੈਡੀ ਹੈ ਜੀ ਚਿੱਟੇ ਕੱਪੜਿਆਂ ਵਾਲੇ ਦਾ। ਤੇ ਮੁੰਡੇ ਨੂੰ ਕੰਮਕਾਰ ਲਾਤਾ, 20 ਬੱਕਰੀਆਂ ਦਵਾਤੀਆਂ, ਹੁਣ ਚਾਰੇ ਚਾਹੇ ਛੱਡੇ। ਕੇਰਾਂ ਬਾਬੇ ਨੇ ਤਾਂ ਰਿਜ਼ਕ ਰੋਟੀ ਦੇਤੀ, ਅੱਗੇ ਮਰਜ਼ੀ ਇਹਨਾਂ ਦੀ ਹੈ, ਜੇ ਕੰਮ ਕਰਨਗੇ ਚੰਗੀਆਂ ਚਾਰਨਗੇ ਤਾਂ ਚੰਗੇ ਰਹਿਣਗੇ, ਨਹੀਂ ਇਹਨਾਂ ਦੀ ਮਰਜ਼ੀ।
ਦੇਤੀ।
ਅੱਜ ਨਸ਼ਾ ਜਮਾਨੇ ਦਾ ਨਸ਼ਾ ਹੈ।
ਨਾ ਮੁੰਡਾ ਤਾਂ ਕਹਿੰਦਾ ਮੈਂ ਬੱਕਰੀਆਂ ਚਾਰੂੰਗਾ। ਕਾ ਦੱਸ
ਬਸ
ਹਾਂ
ਬੋਲ।
ਚਾਰੂਗਾ ਜੇ ਫਿਰ ਚਾਰੇਗਾ ਬਈ
ਬਾਈ, ਚਾਰੂੰਗਾ ਬੱਕਰੀਆਂ। ਹਾਂ ਬਾਈ,
ਸ਼ੌਂਕ ਨਾਲ।
ਬਹੁਤ, ਕਹਿੰਦਾ ਮੈਂ ਸ਼ੌਂਕ ਨਾਲ ਚਾਰੂ ਤੇ ਮੁੱਲਾ
ਸ਼ੌਂਕ ਨਾਲ ਰੱਖੀਆਂ ਹੋਈਆਂ ਆਪਾਂ ਨੇ ਤਾਂ, ਆਪਾਂ ਕਿਹੜਾ।
ਬਸ ਸ਼ੌਂਕ ਨਾਲ ਫਿਰ ਚਾਰੇਗਾ ਜੇ ਤੇਰੇ ਚਿੱਠੇ ਵੀ ਤਾਰ ਦੇਣਗੀਆਂ, ਇਹ ਬੇੜੇ ਵੀ ਪਾਰ ਕਰ ਦੇਣਗੀਆਂ।
ਹਾਂ, ਠੀਕ ਹੈ।
ਜਿਹੜਾ ਸ਼ੌਂਕ ਨਾਲ ਚਾਰਦਾ ਨਹੀਂ ਉਹਨਾਂ ਦਾ ਬੇੜਾ ਵੀ ਗਰਕ ਕਰ ਦਿੰਦੀਆਂ ਨੇ ਇਹ। ਕਿਉਂ ਜੀ?
ਸਹੀ ਗੱਲ ਹੈ।
ਹੈਂ?
20 ਕੁਇੰਟਲ ਮੱਕੀ ਖਵਾ ਦੇ ਮੁੰਡੇ ਨੇ ਸ਼ੌਂਕ ਸ਼ੌਂਕ ਚ।
ਚਲੋ 20 ਕੁਇੰਟਲ ਤਾਂ ਕੋਈ ਗੱਲ ਨਹੀਂ, ਧਾਨੇ ਦਾ ਖਵਾਈ ਹੋਈ ਤਾਂ ਮੂਹਰੇ ਆ ਜੂਗੀ 2 ਰੁਪਈਆਂ ਦਾ।
ਬੋਲ ਦੇ।
98720 35653, 98720 35653।
ਦੁਬਾਰੇ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਖੁਸ਼ ਹੈ?